ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੈਦਰ ਅਪਡੇਟਸ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। ਅੱਜ 19 ਅਗਸਤ 2025, ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ? ਗੱਲ ਕੀਤੀ ਜਾਵੇ ਤਾਂ ਫਿਲਹਾਲ ਪੰਜਾਬ ਦਾ ਮੌਸਮ ਸਾਫ਼ ਹੈ। ਬੱਦਲਵਾਈ ਸਿਰਫ ਅੰਮ੍ਰਿਤਸਰ ਤੋਂ ਤਰਨਤਾਰਨ, ਥੋੜ੍ਹੀ ਬਹੁਤੀ ਕਪੂਰਥਲਾ, ਜਲੰਧਰ ਤੋਂ ਹੁੰਦੀ ਹੋਈ ਪਠਾਨਕੋਟ, ਗੁਰਦਾਸਪੁਰ ਤੱਕ ਦੇਖਣ ਨੂੰ ਮਿਲ ਰਹੀ ਹੈ। ਬਾਕੀ ਪੰਜਾਬ ਦੇ ਵਿੱਚ ਕੜਾਕੇ ਦੀ ਧੁੱਪ ਲਿਸ਼ਕਦੀ ਹੋਈ ਦਿਖਾਈ ਦੇ ਰਹੀ ਹੈ। ਤੁਸੀਂ ਵੀ ਕਮੈਂਟ ਕਰ ਸਕਦੇ ਹੋ ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ। ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਚੈਨਲ ਸਬਸਕ੍ਰਾਈਬ ਵੀ ਜ਼ਰੂਰ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋਵੇ। ਇੱਕ ਕਹਿ ਲਈਏ ਚੱਕਰਵਾਤੀ ਮਾਹੌਲ ਬਣਦਾ ਹੋਇਆ ਦਿਖਾਈ ਦੇ ਰਿਹਾ ਹੈ ਪੱਛਮੀ ਇਲਾਕੇ ਤੋਂ। ਪਾਕਿਸਤਾਨ ਦੇ ਵਿੱਚ ਸਿਸਟਮ ਬਣੇ ਹੋਏ ਨੇ ਤੇ ਲਗਾਤਾਰ ਇਹ ਸਿਸਟਮ ਆਪਣਾ ਦਾਇਰਾ ਵਧਾ ਰਹੇ ਨੇ, ਪਰ ਜਿਸ ਤਰੀਕੇ ਦੇ ਹਾਲਾਤ ਨੇ ਲੱਗ ਨਹੀਂ ਰਿਹਾ ਕਿ ਇਹ ਪੰਜਾਬ ਵੱਲ ਕੂਚ ਕਰਨਗੇ, ਕਿਉਂਕਿ ਇੰਨੀ ਜ਼ਿਆਦਾ ਡੈਂਸਿਟੀ ਨਹੀਂ ਦਿਖਾਈ ਦੇ ਰਹੀ। ਇਹ ਸਿਸਟਮ ਅਗਰ ਪੰਜਾਬ ਵੱਲ ਕੂਚ ਵੀ ਕਰਦੇ ਨੇ ਤਾਂ ਹੌਲੀ ਹੌਲੀ ਕਮਜ਼ੋਰ ਪੈਂਦੇ ਦਿਖਾਈ ਦੇ ਰਹੇ ਨੇ, ਜਿਹਦੇ ਸਿੱਟੇ ਵਜੋਂ ਉਮੀਦ ਇਹੀ ਲੱਗ ਰਹੀ ਹੈ ਕਿ ਇਹ ਸਿਸਟਮ ਕਾਫੀ ਜ਼ਿਆਦਾ ਕਮਜ਼ੋਰ ਹੈ, ਬਹੁਤ ਹੀ ਹਲਕੇ ਤੋਂ ਦਰਮਿਆਨੇ ਸੁਭਾਅ ਦਾ ਸਿਸਟਮ ਹੈ, ਜਿਹਦੇ ਨਾਲ ਆਪਾਂ ਨੂੰ ਕੋਈ ਵੱਡੀ ਹਲਚਲ ਹੁੰਦੀ ਸਿਸਟਮ ਦੀ ਦਿਖਾਈ ਨਹੀਂ ਦੇ ਰਹੀ। ਇਸ ਤੋਂ ਇਲਾਵਾ ਅਗਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਬਹੁਤ ਸਾਰੇ ਇਲਾਕੇ ਦੇ ਵਿੱਚ ਹਲਕੀ ਦਰਮਿਆਨੀ ਬੱਦਲਵਾਈ ਬਾਅਦ ਦੁਪਹਿਰ ਦੇਖਣ ਨੂੰ ਮਿਲੇਗੀ। ਬੀਤੀ ਕੱਲ੍ਹ ਵੀ ਕੜਾਕੇ ਧੁੱਪ ਪੈ ਰਹੀ ਸੀ, ਤਾਪਮਾਨ 35 ਡਿਗਰੀ ਤੱਕ ਜਾ ਚੁੱਕੇ ਸਨ। ਰਾਤ ਦੇ ਸਮੇਂ ਵੀ ਕਾਫੀ ਜ਼ਿਆਦਾ ਗਰਮੀ ਦਾ ਮਾਹੌਲ ਸੀ। ਅੱਜ ਵੀ ਸੇਮ ਹੀ ਹਾਲਾਤ ਬਣੇ ਰਹਿਣਗੇ, ਕੋਈ ਵੱਡੀ ਹਲਚਲ ਨਾ ਹੁੰਦੀ ਦੇਖਣ ਕਰਕੇ ਉਮੀਦ ਇਹ ਲੱਗ ਰਹੀ ਹੈ ਕਿ ਹਾਲਾਤ ਜਿਹੜੇ ਨੇ ਅੱਜ ਵੀ ਪੰਜਾਬ ਦੇ ਵਿੱਚ ਪੱਛਮੀ ਇਲਾਕੇ ਦੇ ਵਿੱਚ ਤਗੜੀ ਬੱਦਲਵਾਈ ਬੇਸ਼ੱਕ ਆਈ ਹੈ। ਇਹ ਬੱਦਲਵਾਈ ਬਾਅਦ ਦੁਪਹਿਰ ਜਾਂ ਫਿਰ ਕਹਿ ਲਈਏ ਲਗਭਗ 12 ਤੋਂ 2 ਵਜੇ ਤੱਕ ਫਾਜ਼ਿਲਕਾ, ਫਿਰੋਜ਼ਪੁਰ, ਫਰੀਦਕੋਟ, ਮੁਕਤਸਰ, ਤਰਨਤਾਰਨ, ਅੰਮ੍ਰਿਤਸਰ, ਇਹਨਾਂ ਇਲਾਕਿਆਂ ਦੇ ਵਿੱਚ ਇਸ ਦੀ ਐਂਟਰੀ ਹੋ ਸਕਦੀ ਹੈ, ਪਰ ਭਾਰੀ ਮੀਂਹ ਦੀ ਉਮੀਦ ਫਿਲਹਾਲ ਬਣਦੀ ਹੋਈ ਦਿਖਾਈ ਨਹੀਂ ਦੇ ਰਹੀ। ਇਹ ਸਿਸਟਮ ਹੌਲੀ ਹੌਲੀ ਕਮਜ਼ੋਰ ਹੋ ਜਾਵੇਗਾ ਤੇ ਅੱਗੇ ਵੱਧਦਾ ਹੋਇਆ ਦਿਖਾਈ ਦੇ ਰਿਹਾ ਹੈ। ਅੱਜ ਗੱਲ ਕੀਤੀ ਜਾਵੇ ਤਾਂ ਹਲਕੇ ਦਰਮਿਆਨੇ ਸੁਭਾਅ ਦੇ ਜਿਹੜੇ ਬੱਦਲਵਾਈ ਸਿਸਟਮ ਨੇ, ਤੁਸੀਂ ਦੇਖੋਗੇ ਤਾਂ ਲੋ ਪ੍ਰੈਸ਼ਰ ਏਰੀਆ ਸਾਨੂੰ ਜਿਹੜੇ ਦਿਖਾਈ ਦੇ ਰਹੇ ਨੇ, ਇੱਕ ਤਾਂ ਇਹ ਵਾਲੇ ਹੈ ਜੀ ਜੋ ਅਰਬ ਸਾਗਰ ਦੇ ਨੇੜੇ ਬਣੇ ਹੋਏ ਨੇ ਤੇ ਇੱਕ ਬੰਗਾਲ ਦੀ ਖਾੜੀ ਦੇ ਵਿੱਚ ਬਣੇ ਹੋਏ ਨੇ, ਜਿਨ੍ਹਾਂ ਦਾ ਅਸਰ ਆਉਂਦੇ ਦਿਨਾਂ ਵਿੱਚ ਸਾਨੂੰ ਦੇਖਣ ਨੂੰ ਮਿਲ ਸਕਦਾ ਹੈ, ਪਰ ਅੱਜ ਕੋਈ ਵੱਡਾ ਅਸਰ ਦੇਖਣ ਨੂੰ ਨਹੀਂ ਮਿਲੇਗਾ। ਕੜਾਕੇ ਦੀ ਧੁੱਪ ਪੈਣ ਦੇ ਨਾਲ ਅੱਜ ਤਾਪਮਾਨ 35 ਡਿਗਰੀ ਵੀ ਪਾਰ ਕਰ ਸਕਦੇ ਨੇ। ਇਸ ਤੋਂ ਇਲਾਵਾ ਅਗਰ ਗੱਲ ਕੀਤੀ ਜਾਵੇ ਤਾਂ ਕੋਈ ਵੱਡੀ ਹਲਚਲ ਨਾ ਹੋਣ ਦੇ ਕਾਰਨ ਹਵਾ ਵੀ ਸ਼ਾਂਤ ਰਹੇਗੀ, ਹਵਾ ਦਾ ਚੱਲਣਾ ਵੀ ਮੁਸ਼ਕਲ ਹੀ ਹੈ ਤੇ ਕੜਾਕੇ ਦੀ ਧੁੱਪ ਪੈਣ ਦੇ ਨਾਲ ਕਿਤੇ ਨਾ ਕਿਤੇ ਹੁਣ ਜੋ ਹੜ੍ਹ ਦੇ ਹਾਲਾਤ ਬਣੇ ਹੋਏ ਨੇ, ਲਗਾਤਾਰ ਪਾਣੀ ਦਾ ਲੈਵਲ ਬੰਨਾਂ ਦੇ ਵਿੱਚ ਵੱਧ ਚੁੱਕਿਆ। ਅਗਰ ਪੌਂਗ ਡੈਮ ਜਾਂ ਭਾਖੜਾ ਡੈਮ ਦੀ ਗੱਲ ਕਰੀ ਜਾਵੇ ਤਾਂ ਬਹੁਤ ਜ਼ਿਆਦਾ ਲੈਵਲ ਅਲਰਟ 'ਤੇ ਚੱਲ ਰਹੇ ਨੇ, ਪਰ ਹੁਣ ਉਮੀਦ ਜਾਗ ਰਹੀ ਹੈ ਕਿ ਅਗਰ 2-3 ਦਿਨ ਮੀਂਹ ਨਾ ਪਿਆ ਹਿਮਾਚਲ ਦੇ ਵਿੱਚ, ਖਾਸ ਤੌਰ 'ਤੇ ਜਦੋਂ ਵੀ ਮੀਂਹ ਪੈਂਦਾ ਹੈ ਤਾਂ ਪੰਜਾਬ ਦੇ ਵਿੱਚ ਹੜ੍ਹ ਦਾ ਖਤਰਾ ਵੱਧ ਜਾਂਦਾ ਹੈ, ਖਾਸ ਤੌਰ 'ਤੇ ਪੰਜਾਬ ਦੇ ਨੀਵੇਂ ਇਲਾਕਿਆਂ ਦੇ ਵਿੱਚ, ਕਿਉਂਕਿ ਬਿਆਸ ਨਦੀ ਦਾ ਪਾਣੀ ਵੱਧ ਜਾਂਦਾ ਜੀ, ਰਾਵੀ ਦਾ ਪਾਣੀ ਵੱਧ ਜਾਂਦਾ ਹੈ, ਸਤਲੁਜ ਦਾ ਪਾਣੀ ਵੱਧ ਜਾਂਦਾ ਹੈ। ਅਤੇ ਅਜਿਹੇ ਦੇ ਵਿੱਚ ਤੁਹਾਨੂੰ ਬੇਨਤੀ ਹੈ ਜੀ, ਤੁਸੀਂ ਅਗਰ ਦਰਿਆਵਾਂ ਦੇ ਨੇੜੇ ਰਹਿੰਦੇ ਹੋ, ਤੁਹਾਡੇ ਨੇੜੇ ਤੇੜੇ ਦਰਿਆ ਵਗਦੇ ਨੇ ਜਾਂ ਕੋਈ ਬਰਸਾਤੀ ਨਾਲੇ ਨੇ, ਤਾਂ ਕਿਰਪਾ ਕਰਕੇ ਉਹਨਾਂ ਤੋਂ ਦੂਰ ਰਹੋ, ਕਿਉਂਕਿ ਬਰਸਾਤਾਂ ਦੇ ਵਿੱਚ ਰਿਸਕੀ ਹੋ ਜਾਂਦਾ ਹੈ, ਅਜਿਹੇ ਦੇ ਵਿੱਚ ਘਟਨਾ ਕੋਈ ਵੀ ਵਾਪਰ ਸਕਦੀ ਹੈ। ਅਤੇ ਬਾਕੀ ਦੁਪਹਿਰ ਦੀ ਜਾਣਕਾਰੀ ਲੈ ਕੇ ਜਲਦ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ ਦੇ ਉੱਪਰ, ਸਬਸਕ੍ਰਾਈਬ ਕਰਕੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।